ਬਾਈ ਜਿਹੜਾ ਲੀਡਰ ਨਾਂ ਦਾ ਪ੍ਰਾਣੀ ਆ ਨਾ, ਇਹ ਤਾਂ ਧਰਮ ਨਾਲ ਦੁਨੀਆ ਉੱਤੇ ਸਭ ਤੋਂ ਖਤਰਨਾਕ ਹੈ। ਇਹਦੇ ਚੱਟੇ ਹੋਏ ਤਾਂ ਰੁੱਖ ਵੀ ਹਰੇ ਨਹੀਂ ਹੋਏ। ਇਹ ਤਾਂ ਬਾਈ ਜੀ ਬਾਬਿਆਂ ਨਾਲੋਂ ਵੀ ਵੱਧ ਖਤਰਨਾਕ ਹੈ। ਜਿਹੜੇ ਬਾਬੇ ਜੇਲ੍ਹ 'ਚ ਨੇ ਉਹ ਸਾਰੀ ਇਹਨਾਂ ਦੀ ਮਿਹਰਬਾਨੀ ਹੈ, ਕਿਉਂਕਿ ਉਹਨਾਂ ਦਾ ਪਹਿਲਾਂ ਵੀ ਤੋਰੀ ਫੁਲਕਾ ਚੱਲੀ ਜਾਂਦਾ ਸੀ। ਬਸ ਗੱਲ ਇਹ ਹੁੰਦੀ ਹੈ ਵੀ ਸਾਵਧਾਨੀ ਹਟੀ ਤੇ ਦੁਰਘਟਨਾ ਘਟੀ। ਜਦੋਂ ਬਾਬੇ ਇਹਨਾਂ ਵੱਲੋਂ ਮਾੜਾ ਜਿਹਾ ਮੂੰਹ ਹੋਰ ਪਾਸੇ ਨੂੰ ਫੇਰਦੇ ਆ, ਫਿਰ ਇਹ ਉਹਨਾਂ ਦਾ ਮੂੰਹ ਜੇਲ੍ਹ ਕੰਨੀ ਨੂੰ ਫੇਰ ਦਿੰਦੇ ਆ। ਜਾਣੀ ਗੱਲ ਇਹ ਹੈ ਵੀ ਬਾਬਿਆਂ ਨਾਲੋਂ ਵੀ ਇਹ ਲੀਡਰ ਉੱਤੇ ਹੁੰਦੇ ਨੇ, ਕਿਉਂਕਿ ਇਹਨਾਂ ਨੇ ਕਈ ਬਾਬੇ ਜਿਹੜੇ ਕਹਿੰਦੇ ਸੀ ਵੀ ਸਾਡੇ ਨਾਲ ਉੱਪਰ ਕੋਈ ਹੈ ਹੀ ਨਹੀਂ, ਸਭ ਅੰਦਰ ਤਾੜਤੇ। ਹੁਣ ਤੁਸੀਂ ਹੋਰ ਦੇਖੋ, ਆ ਧੀਰਜ ਸਾਹੂ ਪਤੰਦਰ ਦੇ ਘਰੋਂ ਤਿੰਨ ਸੌ ਕਰੋੜ ਰੁਪਈਆ ਮਿਲਿਆ, ਉਹ ਵੀ ਨਗਦ। ਮੈਂ ਤਾਂ ਹੈਰਾਨ ਆ, ਕਹਿੰਦੇ ਨੋਟਾਂ ਵਾਲੀਆਂ ਮਸ਼ੀਨਾਂ ਵੀ ਖੜ ਗਈਆਂ, ਉਹ ਵੀ ਹੱਥ ਖੜੇ ਕਰ ਗਈਆਂ ਵੀ ਨਾ, ਐਦੂ ਵੱਧ ਸਾਥੋਂ ਨਹੀਂ ਗਿਣੇ ਜਾਂਦੇ। ਪਰ ਪਤੰਦਰ ਦਾ ਹੋਰ ਦੇਖੋ ਚਿਹਰਾ, ਜਦੋਂ ਪੈਟਰੋਲ ਮਹਿੰਗਾ ਹੋਇਆ ਸਾਈਕਲ ਚੱਕੀ ਫਿਰਦਾ ਸੀ, ਕਹਿੰਦਾ ਗਰੀਬਾਂ ਤੇ ਮਾਰ ਪੈ ਗਈ। ਉਹ ਮੈਂ ਤਾਂ ਹੈਰਾਨ ਆ ਬਾਈ ਲੀਡਰਾਂ ਤੋਂ ਵੀ ਪਤੰਦਰ ਡਰਾਮੇ ਕਿਵੇਂ ਕਰਦੇ ਨੇ। ਤੇਲ ਦਾ ਰੇਟ ਵਧਿਆ ਤੇ ਇਹਨੇ ਸਾਈਕਲ ਚੱਕ ਲਿਆ, ਕਹਿੰਦਾ ਗਰੀਬਾਂ ਤੇ ਮਾਰ ਪੈ ਗਈ। ਉਹ ਬਾਈ ਮਾਰ ਗਰੀਬਾਂ ਤੇ ਪਈ ਆ, ਤੁਹਾਡੇ ਤੇ ਨਹੀਂ ਪਈ। ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਤੇਲ ਦਾ ਰੇਟ ਚਾਹੇ ਘਟੇ ਚਾਹੇ ਵਧੇ, ਚਾਹੇ ਰਸੋਈ ਗੈਸ ਘਟੇ ਚਾਹੇ ਵਧੇ, ਉਹ ਤੁਹਾਨੂੰ ਗਰੀਬਾਂ ਦਾ ਕੋਈ ਫਿਕਰ ਨਹੀਂ। ਤੁਸੀਂ ਤਾਂ ਗਰੀਬਾਂ ਨਾਲ ਮਜ਼ਾਕ ਕਰਦੇ ਹੋ।
मज़ा आया।
ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ। ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਆ, ਉਹ ਲਾਲ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਈ ਇੱਕ ਲੀਡਰ ਦੇ ਉੱਤੇ ਇੱਕ ਇਨਕਮ ਟੈਕਸ ਦੇ ਆਫੀਸਰ ਦੀ ਨਿਗਾਹ ਪੈ ਗਈ। ਉਹਨੇ ਕਿਹਾ ਵੀ ਯਾਰ ਇਹ ਕੋਈ ਕੰਮ ਨਹੀਂ ਕਰਦਾ, ਕੋਈ ਕਾਰ ਨਹੀਂ ਕਰਦਾ ਤੇ ਬੜੀ ਠਾਠ ਬਾਠ ਨਾਲ ਰਹਿੰਦਾ, ਜ਼ਰੂਰ ਇਹ ਕੋਈ ਦੋ ਨੰਬਰ ਦਾ ਧੰਦਾ ਕਰਦਾ, ਇਹ ਕੋਈ ਦੋ ਨੰਬਰ ਦਾ ਕੰਮ ਕਰਦਾ। ਇਨਕਮ ਟੈਕਸ ਵਾਲੇ ਨੇ ਲੀਡਰ ਨੂੰ ਬੁਲਾ ਲਿਆ, ਕਹਿੰਦਾ ਵੀ ਮੇਰੇ ਦਫ਼ਤਰ 'ਚ ਆ ਜੀ ਇੰਨੇ ਵਜੇ। ਚਲੋ ਲੀਡਰ ਆਪਣੇ ਵਕੀਲ ਨੂੰ ਨਾਲ ਲੈ ਕੇ ਇਨਕਮ ਟੈਕਸ ਆਫੀਸਰ ਦੇ ਦਫ਼ਤਰ 'ਚ ਵਗ ਗਿਆ ਤੇ ਇਨਕਮ ਟੈਕਸ ਵਾਲਾ ਬੋਲਦਾ, ਕਹਿੰਦਾ ਵੀ ਮੇਰੀ ਗੱਲ ਸੁਣ, ਤੈਨੂੰ ਕਿਤੋਂ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ, ਫੇਰ ਵੀ ਤੇਰੀ ਜ਼ਿੰਦਗੀ ਇੰਨੀ ਠਾਠ ਬਾਠ ਨਾਲ ਬੀਤ ਰਹੀ ਹੈ, ਤੇਰੇ ਕੋਲੇ ਬੜੇ ਐਸ਼ੋ ਆਰਾਮ ਦੇ ਸਾਧਨ ਨੇ, ਇਹ ਕਿਵੇਂ ਨੇ, ਕਿੱਥੋਂ ਨੇ, ਇਹੋ ਜਿਹਾ ਤੂੰ ਕੀ ਕਰਦਾ, ਤੇਰੇ ਕੋਲੇ ਪੈਸਾ ਕਿੱਥੋਂ ਆਇਆ? ਲੀਡਰ ਕਹਿੰਦਾ ਮਹਾਰਾਜ ਦਰਅਸਲ ਜੀ ਮੈਂ ਨਾ ਸ਼ਰਤਾਂ ਲਾਉਣਾ।
ਅਫਸਰ ਉਹਦੇ ਵੱਲ ਦੇਖ ਕੇ ਹੱਸ ਪਿਆ, ਕਹਿੰਦਾ ਯਾਰ ਹੱਦ ਹੋ ਗਈ ਨਾ, ਮੂਰਖ ਮੈਨੂੰ ਬਣਾਉਣਾ, ਐਂ ਸ਼ਰਤਾਂ ਲਾ ਕੇ ਐਡਾ ਤੂੰ ਅਮੀਰ ਕਿਵੇਂ ਹੋ ਗਿਆ, ਇੰਨੀ ਠਾਠ ਬਾਠ ਨਾਲ ਤੇਰੀ ਜ਼ਿੰਦਗੀ ਕਿਵੇਂ ਚੱਲਦੀ ਆ, ਮੈਂ ਨਹੀਂ ਮੰਨਦਾ। ਲੀਡਰ ਕਹਿੰਦਾ ਜੀ ਫਿਰ ਆਪਾਂ ਸ਼ਰਤ ਲਾ ਲੈਂਦੇ ਹਾਂ। ਅਫਸਰ ਕਹਿੰਦਾ ਲਾ ਲੈਂਦੇ ਹਾਂ, ਦੱਸ ਕੀ ਕਰੇਗਾ? ਕਹਿੰਦਾ ਜੀ ਮੈਂ ਆਪਣੀ ਸੱਜੀ ਅੱਖ ਤੇ ਦੰਦੀ ਵੱਢ ਸਕਦਾ। ਅਫਸਰ ਕਹਿੰਦਾ ਲੈ ਐਂ ਕਿਵੇਂ ਵੱਢ ਲੇਗਾ? ਲੀਡਰ ਕਹਿੰਦਾ ਫਿਰ ਲਾਓ ਸ਼ਰਤ ਜੀ ਹਜ਼ਾਰ ਹਜ਼ਾਰ ਰੁਪਈਏ ਦੀ। ਅਫਸਰ ਕਹਿੰਦਾ ਲੱਗੀ, ਲੈ ਵੱਢ ਕੇ ਦਿਖਾ ਦੰਦੀ। ਲੀਡਰ ਨੇ ਆਪਣੀ ਸੱਜੀ ਅੱਖ ਜਿਹੜੀ ਕੰਚ ਦੀ ਸੀ ਉਹ ਕੱਢੀ, ਕੱਢ ਕੇ ਮੂੰਹ 'ਚ ਪਾ ਕੇ ਤੇ ਫੇਰ ਵਾਪਸ ਪਾ ਲਈ। ਕਹਿੰਦਾ ਲਿਆਓ ਜੀ ਹਜ਼ਾਰ ਰੁਪਈਆ ਲਿਆਓ, ਵੱਢ ਲਈ ਸੱਜੀ ਅੱਖ ਤੇ ਦੰਦੀ। ਅਫਸਰ ਨੇ ਕਿਹਾ ਇਹ ਤਾਂ ਬੜਾ ਪਤੰਦਰ ਆ ਯਾਰ। ਅਫਸਰ ਮੂੰਹ ਬੁੱਸਿਆ ਜਿਹਾ ਕਰਕੇ ਬਹਿ ਗਿਆ। ਲੀਡਰ ਕਹਿੰਦਾ ਜੀ ਮੇਰੀ ਗੱਲ ਸੁਣੋ, ਐ ਨਹੀਂ ਤੁਹਾਨੂੰ ਵੀ ਇੱਕ ਮੌਕਾ ਜਿੱਤਣ ਦਾ ਦਿੱਤਾ ਜਾਊਗਾ। ਅਫਸਰ ਕਹਿੰਦਾ ਦੱਸ। ਕਹਿੰਦਾ ਆਪਾਂ ਇੱਕ ਸ਼ਰਤ ਹੋਰ ਲਾਵਾਂਗੇ, ਹੁਣ ਦੋ ਦੋ ਹਜ਼ਾਰ ਦੀ ਲਾਵਾਂਗੇ। ਅਫਸਰ ਕਹਿੰਦਾ ਅੱਛਾ ਦੱਸ ਕੀ ਸ਼ਰਤ ਆ? ਕਹਿੰਦਾ ਇਹ ਸ਼ਰਤ ਇਹ ਹੈ ਵੀ ਮੈਂ ਹੁਣ ਆਪਣੀ ਖੱਬੀ ਅੱਖ ਤੇ ਦੰਦੀ ਵੱਢ ਕੇ ਦਿਖਾਊਂ। ਅਫਸਰ ਨੇ ਸੋਚਿਆ ਵੀ ਯਾਰ ਸੱਜੀ ਅੱਖ ਤਾਂ ਇਹਦੀ ਕੰਚ ਦੀ ਹੋ ਸਕਦੀ ਆ, ਜੇ ਖੱਬੀ ਅੱਖ ਵੀ ਕੰਚ ਦੀ ਹੋਊ ਫਿਰ ਇਹਨੂੰ ਦਿਖੂ ਕਿਵੇਂ? ਇਹਦਾ ਮਤਲਬ ਇਹ ਹੁਣ ਆਪਣੀ ਖੱਬੀ ਅੱਖ ਕੱਢ ਕੇ ਮੂੰਹ 'ਚ ਨਹੀਂ ਪਾ ਸਕਦਾ, ਕਿਉਂਕਿ ਖੱਬੀ ਅੱਖ ਇਹਦੀ ਸਹੀ ਹੈ, ਇਹਨੂੰ ਦਿਖ ਰਿਹਾ। ਅਫਸਰ ਕਹਿੰਦਾ ਠੀਕ ਹੈ, ਲੱਗੀ ਦੋ ਦੋ ਹਜ਼ਾਰ ਦੀ। ਦੋ ਹਜ਼ਾਰ ਦੀ ਅਫਸਰ ਨੇ ਲੀਡਰ ਨਾਲ ਸ਼ਰਤ ਲਾ ਲਈ ਤੇ ਫਿਰ ਲੀਡਰ ਨੇ ਕੱਢੇ ਮੂੰਹ ਚੋਂ ਨਕਲੀ ਦੰਦ, ਅੱਖ ਤੇ ਦੰਦੀ ਵੱਢ ਕੇ ਫੇਰ ਮੂੰਹ 'ਚ ਪਾ ਲਏ। ਕਹਿੰਦਾ ਲਿਆਓ ਜੀ ਦੋ ਹਜ਼ਾਰ ਰੁਪਈਆ। ਅਫਸਰ ਨੇ ਸੋਚਿਆ ਵੀ ਇਹ ਤਾਂ ਬੜਾ ਭੈੜਾ ਯਾਰ। ਅਫਸਰ ਜਮਾਂ ਨਿਰਾਸ਼ ਹੋ ਗਿਆ। ਉਦੋਂ ਬਾਅਦ ਲੀਡਰ ਅਫਸਰ ਨੂੰ ਬੋਲਦਾ, ਕਹਿੰਦਾ ਜੀ ਮੇਰੀ ਗੱਲ ਸੁਣੋ ਅਫਸਰੋ, ਨਿਰਾਸ਼ ਨਾ ਹੋਵੋ, ਤੁਹਾਨੂੰ ਜਿੱਤਣ ਦਾ ਇੱਕ ਮੌਕਾ ਹੋਰ ਦਿੱਤਾ ਜਾਊਗਾ। ਅਫਸਰ ਕਹਿੰਦਾ ਹੁਣ ਕੀ ਕਰੇਂਗਾ ਤੂੰ? ਕਹਿੰਦਾ ਦੇਖੋ ਜੀ, ਆਪਾਂ ਇੱਥੇ ਬੈਠੇ ਹਾਂ, ਆਪਣੇ ਵਿਚਾਲੇ ਟੇਬਲ ਆ, ਤੁਸੀਂ ਕੁਰਸੀ ਤੇ ਬੈਠੇ ਹੋ ਤੇ ਉਹ ਖੂੰਜੇ ਦੇ ਵਿੱਚ ਤੁਹਾਡਾ ਡਸਟਬਿਨ ਪਿਆ। ਅਫਸਰ ਕਹਿੰਦਾ ਹਾਂ ਪਿਆ। ਕਹਿੰਦਾ ਜੀ ਮੈਂ ਇੱਥੋਂ ਥੁੱਕੂੰਗਾ ਤੇ ਥੁੱਕ ਸਿੱਧਾ ਤੁਹਾਡੇ ਡਸਟਬਿਨ ਦੇ ਵਿੱਚ ਡਿੱਗੂ, ਜੇ ਨਾ ਡਿੱਗਿਆ ਤਾਂ ਮੈਂ ਤੁਹਾਨੂੰ ਦਸ ਹਜ਼ਾਰ ਰੁਪਈਆ ਦਊਂ, ਜੇ ਡਿੱਗ ਪਿਆ ਤਾਂ ਤੁਸੀਂ ਮੈਨੂੰ ਦਸ ਹਜ਼ਾਰ ਰੁਪਈਆ ਦਓਗੇ। ਅਫਸਰ ਨੇ ਦੇਖਿਆ ਵੀ ਡਸਟਬਿਨ ਤਾਂ ਹੈ ਵੀ ਛੋਟਾ ਜਿਹਾ ਤੇ ਪਿਆ ਵੀ ਬਹੁਤ ਦੂਰ ਆ, ਵੀ ਇਹ ਕੰਮ ਤਾਂ ਨਹੀਂ ਇਹ ਕਰ ਸਕਦਾ, ਚਾਹੇ ਜ਼ੋਰ ਲਾ ਲੇ। ਉਸ ਤੋਂ ਬਾਅਦ ਲੀਡਰ ਨੇ ਜਦੋਂ ਥੁੱਕਿਆ, ਥੁੱਕ ਡਸਟਬਿਨ 'ਚ ਤਾਂ ਕੀ ਜਾਣਾ ਸੀ, ਸਾਰਾ ਥੁੱਕ ਅਫਸਰ ਦੇ ਮੇਜ਼ ਤੇ ਡਿੱਗ ਪਿਆ। ਇਹ ਦੇਖ ਕੇ ਅਫਸਰ ਬੜਾ ਖੁਸ਼ ਹੋਇਆ ਵੀ ਲੈ ਇਹ ਤਾਂ ਸ਼ਰਤ ਹਾਰ ਗਿਆ। ਅਫਸਰ ਕਹਿੰਦਾ ਵੀ ਲੈ ਤੂੰ ਹੁਣ ਸ਼ਰਤ ਹਾਰ ਗਿਆ, ਮੁੱਕਰੀ ਨਾ, ਲਿਆ ਦਸ ਹਜ਼ਾਰ ਰੁਪਈਆ। ਲੀਡਰ ਨੇ ਜੇਬ ਚੋਂ ਦਸ ਹਜ਼ਾਰ ਰੁਪਈਆ ਕੱਢਿਆ, ਕੱਢ ਕੇ ਅਫਸਰ ਦੇ ਹੱਥ ਤੇ ਧਰਤਾ। ਇਹ ਸਭ ਕੁਝ ਦੇਖ ਕੇ ਜਿਹੜਾ ਲੀਡਰ ਦੇ ਨਾਲ ਵਕੀਲ ਆਇਆ ਸੀ ਉਹ ਤਾਂ ਮੱਥੇ ਤੇ ਹੱਥ ਮਾਰ ਕੇ ਰੋਣ ਹੀ ਲੱਗ ਗਿਆ।
ਅਫਸਰ ਨੇ ਸੋਚਿਆ ਵੀ ਕਮਾਲ ਹੋ ਗਈ ਯਾਰ, ਸ਼ਰਤ ਲੀਡਰ ਹਾਰਿਆ ਤੇ ਰੋਈਆ ਨਾਲ ਖੜਾ ਵਕੀਲ ਜਾਂਦਾ। ਅਫਸਰ ਵਕੀਲ ਨੂੰ ਬੋਲਦਾ, ਕਹਿੰਦਾ ਹੱਦ ਹੋ ਗਈ ਯਾਰ, ਓਏ ਰੋਣਾ ਤਾਂ ਇਹਨੂੰ ਚਾਹੀਦਾ ਜਿਹੜਾ ਬੰਦਾ ਦਸ ਹਜ਼ਾਰ ਹਾਰ ਗਿਆ, ਤੂੰ ਕਿਉਂ ਪਿੱਟੀ ਜਾਂਦਾ, ਤੇਰੇ ਕੋਲੋਂ ਤਾਂ ਕੋਈ ਰੁਪਈਆ ਨਹੀਂ ਗਿਆ। ਵਕੀਲ ਅਫਸਰ ਨੂੰ ਬੋਲਦਾ, ਕਹਿੰਦਾ ਅਫਸਰੋ ਕੀ ਦੱਸਾਂ, ਉਹ ਇਹ ਕੰਜਰ ਮੇਰੇ ਨਾਲ ਘਰੋਂ ਲੱਖ ਰੁਪਏ ਦੀ ਸ਼ਰਤ ਲਾ ਕੇ ਤੁਰਿਆ ਸੀ ਵੀ ਮੈਂ ਅਫਸਰ ਦੇ ਸਾਹਮਣੇ ਉਹਦੇ ਮੇਜ਼ ਤੇ ਥੁੱਕੂੰ ਤੇ ਉਹ ਬੇਵਕੂਫ ਗੁੱਸੇ ਹੋਣ ਦੀ ਬਜਾਏ ਖੁਸ਼ ਹੋਊ।